ਸਤਿ ਸ਼੍ਰੀ ਅਕਾਲ ਦੋਸਤੋ, ਇਹ ਵੀਡੀਓ ਉਹਨਾਂ ਲਈ ਆ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਨੇ, ਮਾਂ ਪਿਓ ਨਸ਼ਾ ਛਡਾਉਣਾ ਚਾਹੁੰਦੇ ਨੇ। ਇਹ ਵੀਡੀਓ ਉਹਨਾਂ ਲਈ ਆ, ਧਿਆਨ ਨਾਲ ਸੁਣਿਓ। ਇੱਕ ਤਾਂ ਬੱਚੇ ਨਾਲ ਕਦੇ ਧੱਕਾ ਨਾ ਕਰੋ। ਜੇ ਤਾਂ ਤੁਹਾਡਾ ਬੱਚਾ ਮਨ ਕਰਦਾ ਉਹਦਾ, ਫਿਰ ਤਾਂ ਉਹਨੂੰ ਨਸ਼ੇ ਦੀ ਦਵਾਈ ਦਵਾਉਣ ਲੈ ਕੇ ਜਾਓ, ਛੱਡ ਦੂਗਾ, ਕੋਈ ਗੱਲ ਨਹੀਂ, ਵਧੀਆ ਵੈਦ ਮਿਲ ਗਿਆ ਤਾਂ ਛੱਡ ਦੂਗਾ। ਪਰ ਜਿਹੜੇ ਬੱਚੇ ਦਾ ਮਨ ਨਹੀਂ ਕਰਦਾ, ਉਹਦੇ ਮਾਂ ਪਿਓ ਨੂੰ ਕਦੇ ਵੀ ਧੱਕਾ ਨਹੀਂ ਕਰਨਾ ਚਾਹੀਦਾ। ਉਹਨੂੰ ਬਹੁਤ ਇੱਕ ਮਰੀਜ਼ ਦੀ ਤਰ੍ਹਾਂ, ਘਰ ਵਿੱਚ ਕੋਈ ਮਰੀਜ਼ ਹੋਵੇ ਨਾ, ਆਪਾਂ ਨੂੰ ਉੱਚੀ ਵੀ ਬੋਲ ਪਏ ਆਪਾਂ ਝੱਲ ਲੈਂਦੇ ਹਾਂ ਵੀ ਮਰੀਜ਼ ਆ, ਇਹ ਨਹੀਂ ਉਹਨੂੰ ਸਾਰੇ ਦਰਕਾਰੀ ਜਾਓ। ਜਦੋਂ ਆਪਾਂ ਉਹਨੂੰ ਸਾਰੇ ਦਰਕਾਰੀ ਜਾਂਦੇ ਆ, ਉਹਨੂੰ ਮਿਹਣੇ ਮਾਰੀ ਜਾਂਦੇ ਆ, ਤਾਂ ਉਹ ਫਿਰ ਕਦੇ ਨਸ਼ਾ ਨਹੀਂ ਛੱਡ ਸਕਦਾ। ਉਹਦੀ ਵਧੀਆ ਤਰੀਕੇ ਨਾਲ ਕਾਉਂਸਲਿੰਗ ਕਰਾਓ। ਇਹ ਨਾ ਕਰੋ ਵੀ ਉਹਨੂੰ ਦਰਕਾਰ ਲੱਗ ਜਾਓ ਜਾਂ ਉਹਨੂੰ ਅ, ਧੱਕੇ ਨਾਲ ਜਾਂ ਉਹਨੂੰ ਸੈਂਟਰ ਛੱਡਿਆ ਜਾਂ ਸੈਂਟਰ 'ਚ ਆਉਂਦਾ ਤੁਹਾਡੇ ਨਾਲ ਵੱਧ ਤਰੀਕੇ ਜ਼ਿਆਦਾ ਲੜਦਾ ਉਹ, ਕਿ ਉਹਨੂੰ ਗੁੱਸਾ ਚੜ੍ਹਦਾ ਵੀ ਮੈਨੂੰ ਸੈਂਟਰ ਛੱਡਿਆ, ਉਹਦੇ ਕੁੱਟਮਾਰ ਹੁੰਦੀ ਹੈ। ਜੇ ਕਿਤੋਂ ਨਸ਼ਾ ਛਡਾਉਂਦੇ ਹੋ, ਉਹ ਥੋੜ੍ਹਾ ਚਿਰ ਖਾ ਲੈਂਦਾ, ਕਹਿੰਦਾ ਚੱਲ ਅੱਜ ਥੋੜ੍ਹਾ ਜਿਹਾ ਨਸ਼ਾ ਨਹੀਂ ਮਿਲਿਆ, ਆਪਾਂ ਪੁੜੀਆਂ ਹੀ ਖਾ ਲਈਏ। ਉਹ ਨਸ਼ਾ ਨਹੀਂ ਛੱਡਦਾ ਕਿ ਉਹਦਾ ਮਨ ਨਹੀਂ ਬਣਿਆ ਹੁੰਦਾ। ਉਹਦੀ ਕਾਉਂਸਲਿੰਗ ਕਰਾਓ, ਦੇਖੋ ਇਹ ਬਹੁਤ ਜ਼ਰੂਰੀ ਆ। ਉਹਨੂੰ ਵਧੀਆ ਥਾਵਾਂ ਤੇ ਲੈ ਕੇ ਜਾਓ, ਗੇਮਾਂ ਵਾਲੇ ਪਾਸੇ ਧਿਆਨ ਲੈ ਕੇ ਜਾਓ, ਗੁਰੂ ਘਰ ਲੈ ਕੇ ਜਾਓ। ਨਾਮ ਨਾਲ ਜੁੜਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਜਿੰਨਾ ਚਿਰ ਬੰਦਾ ਨਾਮ ਨਾਲ ਨਹੀਂ ਜੁੜਦਾ, ਉਹ ਨਸ਼ਾ ਨਹੀਂ ਛੱਡ ਸਕਦਾ। ਠੀਕ ਆ, ਥੋੜ੍ਹੇ ਚੱਲ ਛੱਡ ਵੀ ਦਊ, ਫੇਰ ਦੁਬਾਰਾ ਤੇ ਲੱਗ ਜਾਊ। ਗੁਰੂ ਘਰ ਨਾਲ, ਮੰਦਰ ਨਾਲ, ਜਿਹੜਾ ਵੀ ਤੁਸੀਂ ਕਿਤੇ ਜਾਂਦੇ ਹੋ, ਧਾਰਮਿਕ ਸਥਾਨ ਨਾਲ ਜੁੜੋ ਤੇ ਨਾਮ ਨਾਲ ਜੁੜੋ, ਪਰਮੇਸ਼ਰ ਨਾਲ ਜੁੜੋ।